ਪੰਜਾਬ ਸਰਕਾਰ ਮੁਰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ! ਅੱਜ ਇਹ ਤੁਸੀਂ ਮਾਨ ਸਾਹਿਬ ਦੀ ਸਿਕਿਉਰਿਟੀ ਦੇਖ ਲਓ, ਉਹਦੇ ਘਰ ਵਾਲੀ ਦੀ ਸਿਕਿਉਰਿਟੀ ਦੇਖ ਲਓ, ਉਹਦੀ ਮਾਂ ਦੀ ਸਿਕਿਉਰਿਟੀ ਦੇਖ ਲਓ।
ਸੰਯੁਕਤ ਕਿਸਾਨ ਮੋਰਚੇ ਵੱਲੋਂ 5 ਮਾਰਚ ਨੂੰ ਜਿਹੜਾ ਚੰਡੀਗੜ੍ਹ ਪੱਕਾ ਮੋਰਚਾ ਲਾਉਣ ਦਾ ਇੱਕ ਫੈਸਲਾ ਕੀਤਾ ਸੀ, ਜਿਸ ਫੈਸਲੇ ਤੋਂ ਬਾਅਦ ਕਈ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੂੰ ਘਰੋਂ ਹੀ ਗ੍ਰਿਫਤਾਰ ਕਰ ਲਿਆ ਗਿਆ ਤੇ ਅੱਜ ਜਿਹੜਾ ਮਾਨਸਾ ਇੱਥੇ ਕੈਂਚੀਆਂ ਤੇ ਖੜੇ ਆ, ਜਿੱਥੇ ਕਈ ਕਿਸਾਨ ਆਗੂ ਇੱਥੇ ਆਪਦੀ ਪਾਰਟੀ ਲੈ ਕੇ, ਆਪਦੇ ਨਾਲ ਕਿਸਾਨਾਂ ਨੂੰ ਲੈ ਕੇ ਜਦੋਂ ਚੰਡੀਗੜ੍ਹ ਜਾ ਰਹੇ ਸੀ ਤਾਂ ਇੱਥੇ ਇਹਨਾਂ ਨੂੰ ਰੋਕ ਦਿੱਤਾ ਗਿਆ। ਇੱਕ ਵਾਰ ਇਹਨਾਂ ਨਾਲ ਗੱਲ ਕਰਾਂਗੇ, ਕੀ ਕਾਰਨ ਹੋਇਆ ਕਿ ਜਿਹੜਾ ਇਹ ਤੁਹਾਨੂੰ ਰੋਕ ਰਹੇ ਆ?
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ ਆ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਸੰਯੁਕਤ ਕਿਸਾਨ ਮੋਰਚੇ ਵੱਲੋਂ ਦੋ ਤਿੰਨ ਵਾਰ ਅਸੀਂ ਮਿਲਣ ਦੀ ਕੋਸ਼ਿਸ਼ ਕੀਤੀ ਮੁੱਖ ਮੰਤਰੀ ਸਾਹਿਬ ਨੂੰ ਵੀ ਚੋਣਾਂ ਵੇਲੇ ਜਿਹੜੇ ਵਾਅਦੇ ਕੀਤੇ ਸੀਗੇ ਉਹ ਤੁਸੀਂ ਪੂਰੇ ਕਰੋ, ਪਰ ਇਹਨਾਂ ਨੇ ਐਤਕੀ ਮੀਟਿੰਗ ਦੇ ਵਿੱਚ ਜਿਹੜਾ ਸੀ ਉਹ ਮੋਰਚੇ ਦੀ ਹੱਦੋਂ ਵੱਧ ਬੇਇੱਜ਼ਤੀ ਕੀਤੀ ਔਰ ਇੱਥੋਂ ਤੱਕ ਕਿ ਤੁਸੀਂ ਜਾ ਕੇ ਦੇਖ ਲਓ। ਪਰ ਸਰਕਾਰ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਿ ਸਵਾਲ ਪੁੱਛੋ, ਤਾਂ ਸਾਡੀ ਕਮੇਟੀ ਜਿਹੜੀ ਮੋਰਚੇ ਦੀ ਸੀ ਉਹ ਸਵਾਲ ਪੁੱਛਣੇ ਗਈ ਸੀ। ਉਹ ਸਵਾਲ ਪੁੱਛਣ ਦੀ ਬਜਾਏ ਘਬਰਾ ਕੇ ਮੀਟਿੰਗ ਛੱਡ ਕੇ ਚਲਿਆ ਗਿਆ, ਕਹਿੰਦਾ ਤੁਸੀਂ ਮੋਰਚਾ ਹੀ ਲਾ ਲਓ। ਸੋ ਅਸੀਂ ਨਿਖੇਧੀ ਕਰਦੇ ਹਾਂ ਵੀ ਅਸੀਂ ਇੱਕ ਅੰਨਦਾਤੇ ਹਾਂ, ਸਾਨੂੰ ਜੇਲ੍ਹਾਂ 'ਚ ਧੱਕਿਆ ਜਾ ਰਿਹਾ ਹੈ ਔਰ ਸਾਨੂੰ ਇਹ ਪਤਾ ਹੈ ਕਿ ਅਨਾਜ ਦੀ ਥੋੜ ਹੈ ਜਿਹੜੀ ਉਹ ਆਉਣ ਵਾਲੀ ਹੈ, ਦੇਸ਼ ਦੇ ਲੋਕ ਇੱਕ ਦਿਨ ਭੁੱਖੇ ਮਰਨਗੇ।
ਜਿਵੇਂ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਇੱਕ ਵੱਡਾ ਇਕੱਠ ਸੀ, ਉਦੋਂ ਪੰਜਾਬ ਸਰਕਾਰ ਕਹਿੰਦੀ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਆ, ਪਰ ਅੱਜ ਕਿਵੇਂ ਭੱਜ ਰਹੇ ਆ, ਇਹਨਾਂ ਦੇ ਕੀ ਕਹੋਗੇ?
ਸਰਕਾਰ ਕਦੇ ਵੀ ਕਿਸਾਨਾਂ ਦੇ ਨਾਲ ਨਹੀਂ ਹੋਈ। ਵਿਰੋਧੀ ਧਿਰ ਬਣ ਕੇ ਕੁਝ ਹੋਰ ਕਹਿੰਦੀਆਂ ਨੇ ਤੇ ਜਦ ਸਰਕਾਰ 'ਚ ਆ ਜਾਂਦੀਆਂ ਤਾਂ ਅੱਜ ਇਹ ਤੁਸੀਂ ਮਾਨ ਸਾਹਿਬ ਦੀ ਸਿਕਿਉਰਿਟੀ ਦੇਖ ਲਓ, ਉਹਦੇ ਘਰ ਵਾਲੀ ਦੀ ਸਿਕਿਉਰਿਟੀ ਦੇਖ ਲਓ, ਉਹਦੀ ਮਾਂ ਦੀ ਸਿਕਿਉਰਿਟੀ ਦੇਖ ਲਓ, ਓਨੀ ਦੀ ਓਨੀ ਸਿਕਿਉਰਿਟੀ ਆ। ਸੋ ਸਾਡੇ ਨਾਲ ਜਿਹੜਾ ਇਹਨੇ ਕੀਤਾ ਸੀ, ਇਹ ਤਾਂ ਸਾਡੇ ਨਾਲ ਤਾਂ ਠੱਗੀਆਂ ਮਾਰਦੇ ਨੇ, ਹੁਣ ਤਾਂ ਸਾਡੀਆਂ ਭੈਣਾਂ ਨਾਲ ਵੀ ਲੱਗ ਗਏ, ਕਹਿੰਦੇ 1000 ਰੁਪਇਆ ਦੇਵਾਂਗੇ। ਦਿੱਲੀ 'ਚ ਵੀ ਇਹਨਾਂ ਨੇ ਇਹੀ ਜੰਤਰ ਚਲਾਇਆ ਤੇ ਅੱਜ ਜਿਹੜਾ ਹੈਗਾ ਆਪਦੀਆਂ ਤਨਖਾਹਾਂ 'ਚ ਕੋਈ ਫਰਕ ਨਹੀਂ ਤੇ ਉਹਨਾਂ ਦਾ ਜਿਹੜਾ ਹੈ 3 ਮਹੀਨੇ ਦਾ 36-36 ਹਜ਼ਾਰ ਰੁਪਇਆ ਉਹ ਤੋਂ ਮੁੱਕਰ ਰਹੇ ਨੇ।
ਤੇ ਜੇ ਹੁਣ ਇੱਥੇ ਤੁਹਾਨੂੰ ਰੋਕਿਆ, ਆਉਣ ਵਾਲੇ ਟਾਈਮ ਦੇ ਵਿੱਚ ਜੇ ਨਹੀਂ ਜਾਣ ਦਿੰਦੇ, ਅੱਗੇ ਕੀ ਪ੍ਰਤੀਕਰਮ ਹੋਊ?
ਸਾਨੂੰ ਮੋਰਚੇ ਵੱਲੋਂ ਇਹ ਹਦਾਇਤ ਹੈ ਕਿ ਤੁਸੀਂ ਸ਼ਾਂਤਮਈ ਤਰੀਕੇ ਨਾਲ ਸੜਕਾਂ ਤੋਂ ਸਾਈਡ ਤੇ ਹੋ ਕੇ ਬਹਿਣਾ ਹੈ, ਕਿਉਂਕਿ ਇਹ ਆਪਦੇ ਜਾਣੇ ਅੱਜ ਜਿਹੜਾ ਮੁੱਖ ਮੰਤਰੀ ਹੈ ਇਹ ਬੋਲੀ ਬੋਲਦਾ ਹੈ ਵੀ ਕਿਸਾਨ ਯੂਨੀਅਨਾਂ ਬਹੁਤ ਵੱਡਾ ਘਾਟਾ ਪਾ ਰਹੀਆਂ, ਲੋਕਾਂ ਨੂੰ ਤੰਗ ਪਰੇਸ਼ਾਨ ਕਰ ਰਹੀਆਂ ਨੇ। ਅਸੀਂ ਅੱਜ ਇਹਨੂੰ ਦੱਸਣਾ ਹੈ ਵੀ ਨਹੀਂ, ਅਸੀਂ ਸ਼ਾਂਤਮਈ ਤਰੀਕੇ ਨਾਲ ਆਪਦਾ ਹੱਕ ਲੈਣ ਆਏ ਹਾਂ, ਉਹ ਸਾਡਾ ਹੱਕ ਹੈ, ਤੂੰ ਮੁੱਖ ਮੰਤਰੀ, ਸਾਡਾ ਜਮਹੂਰੀ ਹੱਕ ਹੈ।
ਬਿਲਕੁਲ, ਇੱਕ ਹੋਰ ਵੀ ਕਿਸਾਨ ਆਗੂ ਬੈਠੇ ਇੱਥੇ। ਜਨਾਬ, ਜਿਵੇਂ ਸਵੇਰ ਤੋਂ ਤੁਸੀਂ ਖੜੇ ਹੋ, ਤੁਹਾਨੂੰ ਇੱਥੇ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ, ਕਹੋਗੇ ਇਹਦੇ ਬਾਰੇ?
ਮੈਂ ਮਨਜੀਤ ਸਿੰਘ ਔਲਖ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਜ਼ਿਲ੍ਹਾ ਪ੍ਰੈਸ ਸਕੱਤਰ। ਜੋ ਅੱਜ 5 ਮਾਰਚ ਦੇ ਸੱਦੇ ਦੇ ਤਹਿਤ ਸੰਯੁਕਤ ਮੋਰਚੇ ਵੱਲੋਂ ਪੱਕੇ ਮੋਰਚੇ ਦਾ ਐਲਾਨ ਕੀਤਾ ਸੀ, ਉਸ ਦੇ ਵਜੋਂ ਡਿਊਟੀਆਂ ਲਗਾ ਕੇ ਅਸੀਂ ਪਿੰਡਾਂ ਦੇ ਵਿੱਚੋਂ ਆਪਣੇ ਵਹੀਕਲ ਕੱਢੇ ਨੇ। ਜਦੋਂ ਇੱਕ ਪਾਸੇ ਤਾਂ ਪ੍ਰਸ਼ਾਸਨ ਇਹ ਗੱਲ ਕਹਿ ਰਿਹਾ ਹੈ ਵੀ ਜਿਹੜੇ ਜਥੇਬੰਦੀਆਂ ਇਹ ਬਹਾਨਾ ਭਾਲਦੀਆਂ, ਵਜ੍ਹਾ ਨਹੀਂ, ਜਗ੍ਹਾ ਨਹੀਂ, ਵਜ੍ਹਾ ਦੇਖਦੀਆਂ। ਔਰ ਅੱਜ ਜਿਹੜਾ ਸਾਨੂੰ ਮਾਨਸਾ ਕੈਂਚੀਆਂ ਤੇ ਰੋਕਿਆ ਗਿਆ, ਥਾਂ ਥਾਂ ਨਾਕੇ ਲਾ ਕੇ, ਕਿਤੇ ਰਮਦਿੱਤੇ ਵਾਲੇ ਚੌਂਕ ਦੇ ਵਿੱਚ ਨਾਕਾ ਲਾ ਕੇ ਉੱਥੇ ਕਿਸਾਨਾਂ ਨੂੰ ਰੋਕਿਆ ਗਿਆ, ਕਿਉਂਕਿ ਦੋ ਫਾੜ ਕਰਨ ਦੀ ਨੀਤੀ ਕਰੀ ਹੋਈ ਹੈ। ਪਰ ਇਸ ਤੋਂ ਸਪਸ਼ਟ ਪਤਾ ਲੱਗਦਾ ਹੈ ਵੀ ਜਿਹੜੀ ਮਾਨ ਸਰਕਾਰ ਲਾਹੌਰ ਦੇ ਵਿੱਚ ਆ ਕੇ ਅੱਜ ਕਿਸਾਨਾਂ ਮਜ਼ਦੂਰਾਂ ਦੇ ਹੱਕ ਦੇਣ ਤੋਂ ਭੱਜ ਰਹੀ ਹੈ, ਪਰ ਇਹ ਬਰਦਾਸ਼ਤ ਨਹੀਂ ਕਰਾਂਗੇ ਕਦੇ ਵਾਸਤੇ ਵੀ। ਜਿਹੜੀਆਂ ਮੰਗਾਂ ਇਹਨੇ ਮੰਨੀਆਂ ਨੇ ਉਹਨਾਂ ਨੂੰ ਲਾਗੂ ਕਰਾਏ ਬਿਨਾਂ ਤੇ ਉਹਨਾਂ ਤੋਂ ਜਿਹੜੀਆਂ ਸਹੀ ਹੱਕੀ ਮੰਗਾਂ ਨੇ ਉਹਨਾਂ ਨੂੰ ਲਏ ਬਿਨਾਂ ਤਾਂ ਖਹਿੜਾ ਨਹੀਂ ਛੱਡਾਂਗੇ। ਬੇਸ਼ੱਕ ਕਿੰਨੇ ਤਾਨੇ ਮਿਹਣੇ ਕਰਕੇ ਆਪਦਾ ਭੱਜ ਲੇ, ਪਰ ਭੱਜਣ ਨਹੀਂ ਦਿਆਂਗੇ।
ਬਿਲਕੁਲ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੁਲਿਸ ਵੱਲੋਂ ਬੈਰੀਗੇਟ ਕੀਤੀ ਜਾ ਚੁੱਕੀ ਹੈ ਤੇ ਉਹਦੇ ਨਾਲ ਹੀ ਕੋਈ ਵੀ ਇੱਥੇ ਵਹੀਕਲ ਜੇਕਰ ਇਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਇਹਦੇ ਵਿੱਚ ਕੋਈ ਕਿਸਾਨ ਜਿਹੜਾ ਹੈ ਚੰਡੀਗੜ੍ਹ ਨੂੰ ਕੂਚ ਨਾ ਕਰੇ, ਤਾਂ ਉਹਦੇ ਵਾਸਤੇ ਇੱਥੇ ਭਾਰੀ ਸਿਕਿਉਰਿਟੀ ਇੱਥੇ ਲਾਈ ਗਈ ਹੈ। ਤੇ ਇਹਦੇ ਨਾਲ ਵੇਖਣਾ ਹੁਣ ਇਹ ਹੋਵੇਗਾ ਕਿ ਇੱਥੇ ਜਿਹੜੇ ਕਿਸਾਨ ਬੈਠੇ ਹੋਏ ਆ ਇਹਨਾਂ ਨੂੰ ਅੱਗੇ ਜਾਣ ਦਿੰਦੇ ਆ ਜਾਂ ਨਹੀਂ, ਤੇ ਇਹ ਜਿਹੜਾ ਪੱਕਾ ਮੋਰਚਾ ਉਹ ਸਫਲ ਹੋਵੇਗਾ ਜਾਂ ਨਹੀਂ। ਇਹਦੇ ਨਾਲ ਹੀ ਅਗਲੀ ਅਪਡੇਟ ਦੇ ਨਾਲ ਦੁਬਾਰਾ ਫਿਰ ਹਾਜ਼ਰ ਹੋਵਾਂਗੇ। ਕੈਮਰਾ ਪਰਸਨ ਰਮਨ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Mansa ਤੋਂ।